ਚੰਡੀਗੜ੍ਹ ਪੰਜਾਬ ਬਾਰਡਰ ਮੁੱਲਾਂਪੁਰ ਬੈਰੀਅਰ ਤੇ ਉਸ ਸਮੇਂ ਡਰ ਦਾ ਮਾਹੌਲ ਬਣ ਗਿਆ, ਸਨਸਨੀ ਫੈਲ ਗਈ ਪੂਰੀ ਮਾਰਕੀਟ ਦੇ ਵਿੱਚ, ਜਦੋਂ ਸ਼ਰਾਬ ਦੇ ਠੇਕੇ ਦੇ ਨਜ਼ਦੀਕ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਕਿਸੇ ਵਿਅਕਤੀ ਨੇ ਇਸ ਦੀ ਜਾਣਕਾਰੀ ਮੁੱਲਾਂਪੁਰ ਪੁਲਿਸ ਨੂੰ ਦਿੱਤੀ ਹੈ। ਮੌਕੇ ਤੇ ਪੁਲਿਸ ਦੀ ਟੀਮ ਪਹੁੰਚ ਗਈ ਹੈ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਉਸ ਵਿਅਕਤੀ ਨੂੰ ਜਦੋਂ ਚੈੱਕ ਕੀਤਾ ਤਾਂ ਦੇਖਿਆ ਗਿਆ, ਪੁਲਿਸ ਵੱਲੋਂ ਦੱਸਿਆ ਗਿਆ ਕਿ ਇਹ ਮ੍ਰਿਤਕ ਜਾਪ ਰਿਹਾ ਸੀ ਤੇ ਇਸ ਦੇ ਸਰੀਰ ਦੇ ਉੱਤੇ ਕੋਈ ਇਸ ਤਰੀਕੇ ਦਾ ਨਿਸ਼ਾਨ ਵੀ ਵੇਖਣ ਨੂੰ ਨਹੀਂ ਮਿਲਿਆ, ਜਿਸ ਦੀ ਪਛਾਣ ਵਾਸਤੇ ਵੱਖ-ਵੱਖ ਲੋਕਾਂ ਤੋਂ ਪੁੱਛਿਆ ਗਿਆ। ਨਜ਼ਦੀਕ ਹੋਰ ਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਪੁਲਿਸ ਵੱਲੋਂ, ਪਰ ਇਸ ਵਿਅਕਤੀ ਦੀ ਮੌਤ ਕਿਵੇਂ ਹੋਈ ਹੈ, ਇਸ ਦਾ ਕਾਰਨ ਪੁਲਿਸ ਵੱਲੋਂ ਅਜੇ ਕੁਝ ਵੀ ਨਹੀਂ ਦੱਸਿਆ ਜਾ ਰਿਹਾ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਆਖਰ ਪੂਰੇ ਕਾਰਨਾਂ ਦਾ ਪਤਾ ਲੱਗੇਗਾ ਕਿ ਆਖਿਰ ਇਸ ਵਿਅਕਤੀ ਦੀ ਲਾਸ਼ ਦੇ ਕਾਰਨ ਕੀ ਨੇ। ਪਰ ਜਿਸ ਤਰੀਕੇ ਨਾਲ ਸ਼ਰਾਬ ਦੇ ਠੇਕੇ ਦੇ ਸਾਹਮਣੇ ਮਿਲਿਆ ਹੈ, ਤਾਂ ਕਾਫੀ ਇਹ ਲੱਗ ਰਿਹਾ ਕਿ ਕਿਤੇ ਨਸ਼ੇ ਦੀ ਹਾਲਤ ਵਿੱਚ ਰਾਤ ਨੂੰ ਇਸ ਜਗ੍ਹਾ ਉੱਤੇ ਪਿਆ ਰਹਿ ਗਿਆ, ਤਾਂ ਉਸ ਤੋਂ ਬਾਅਦ ਇਸ ਦੀ ਮੌਤ ਹੋਈ ਹੈ। ਕਈ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਬਿਮਾਰ ਸੀ ਜਾਂ ਫਿਰ ਇਹ ਕਈ ਤਰੀਕੇ ਦੇ ਕਿਆਸ ਲਗਾਈਆਂ ਲੋਕਾਂ ਵੱਲੋਂ ਲਗਾਈਆਂ ਜਾ ਰਹੀਆਂ ਨੇ, ਪਰ ਕਿਸੇ ਵੱਲੋਂ ਕੋਈ ਪਛਾਣ ਉਸ ਵਿਅਕਤੀ ਦੀ ਨਹੀਂ ਦੱਸੀ ਗਈ ਤੇ ਉਹ ਹੁਲੀਏ ਤੋਂ ਪ੍ਰਵਾਸੀ ਜਾਪ ਰਿਹਾ, ਜਿਸ ਦੀ ਉਮਰ 45 ਤੋਂ 50 ਸਾਲ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਉਸ ਦੀ ਪਛਾਣ ਵਾਸਤੇ ਹੁਣ ਪੁਲਿਸ ਨੇ ਉਸ ਦੀ ਲਾਸ਼ ਨੂੰ ਖਰੜ ਦੇ ਸਿਵਲ ਹਸਪਤਾਲ ਦੇ ਮੋਰਚਰੀ 'ਚ ਰਖਾ ਦਿੱਤਾ ਹੈ, ਜਿੱਥੇ ਕਿ ਪੁਲਿਸ ਵੱਲੋਂ ਦੱਸਿਆ ਗਿਆ ਕਿ ਅਗਲੇ ਕਾਰਨਾਂ ਦਾ ਤਾਂ ਡਾਕਟਰਾਂ ਦੀ ਆਈ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਇਸ ਜਗ੍ਹਾ ਉੱਤੇ ਇਸ ਵਿਅਕਤੀ ਦੀ ਲਾਸ਼ ਦੇ ਕਾਰਨ ਕੀ ਬਣੇ ਨੇ। ਨਾਲ ਦੀ ਨਾਲ ਪੁਲਿਸ ਵੱਲੋਂ ਹੁਣ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾਣਗੇ ਤੇ ਹੋਰ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਮੇਨ ਹਾਈਵੇ ਹੈ ਕੁਰਾਲੀ ਚੰਡੀਗੜ੍ਹ ਰੋਡ, ਜੋ ਕਿ ਚੰਡੀਗੜ੍ਹ ਤੋਂ ਨਾਲ ਦੀ ਨਾਲ ਟੱਚ ਪੰਜਾਬ 'ਚ ਬੰਦਾ ਹੁੰਦਾ ਹੈ, ਤਾਂ ਮੁੱਲਾਂਪੁਰ ਬੈਰੀਅਰ ਚੌਂਕ ਤੁਸੀਂ ਦੇਖਿਆ ਹੋਵੇਗਾ, ਤਾਂ ਉਸ ਚੌਂਕ ਦੇ ਨਜ਼ਦੀਕ ਠੇਕਾ ਹੈ। ਠੇਕੇ ਦੇ ਬਿਲਕੁਲ ਸਾਹਮਣੇ ਜਿਹੜੀ ਇਹ ਲਾਸ਼ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਜਾ ਕੇ ਹੁਣ ਪੁਲਿਸ ਤਫਤੀਸ਼ ਦੇ ਵਿੱਚ ਜੁੜ ਗਈ ਹੈ ਕਿ ਆਖਰ ਇਹ ਕਾਰਨ ਕੀ ਬਣੇ ਨੇ, ਕਿਸ ਕਾਰਨ ਇਸ ਵਿਅਕਤੀ ਦੀ ਮੌਤ ਹੋਈ ਹੈ। ਤੇ ਇਸ ਨੂੰ ਲੈ ਕੇ ਪੂਰੀ ਮਾਰਕੀਟ ਦੇ ਵਿੱਚ ਸਨਸਨੀ ਫੈਲ ਗਈ ਸੀ, ਡਰ ਦਾ ਮਾਹੌਲ ਬਣ ਗਿਆ ਸੀ, ਜਿਸ ਤੋਂ ਬਾਅਦ ਜਾ ਕੇ ਪੁਲਿਸ ਨੇ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਪੁਲਿਸ ਦੇ ਸੀਨੀਅਰ ਅਫਸਰ ਪਹੁੰਚੇ ਹੋਏ ਸੀ, ਉਹਨਾਂ ਵੱਲੋਂ ਕੀ ਜਾਣਕਾਰੀ ਦਿੱਤੀ ਹੈ ਉਹ ਵੀ ਤੁਹਾਨੂੰ ਪੂਰੇ ਨਾਲ ਦੀ ਨਾਲ ਸੁਣਾਵਾਂਗੇ। ਤੇ ਇਸ ਦੇ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਮੇਨ ਰੋਡ ਦੇ ਉੱਤੇ ਦੇਰ ਰਾਤ ਤੱਕ ਜਾਂ ਫਿਰ ਪੂਰੀ ਰਾਤ ਦੀ ਗੱਲ ਕਰੀਏ ਤਾਂ ਪੂਰੀ ਰਾਤ ਇਸ ਜਗ੍ਹਾ ਉੱਤੇ ਟ੍ਰੈਫਿਕ ਚੱਲਦੀ ਰਹਿੰਦੀ ਹੈ, ਪਰ ਕਿਸੇ ਵਿਅਕਤੀ ਨੂੰ ਇਹ ਵਿਅਕਤੀ ਇਸ ਜਗ੍ਹਾ ਉੱਤੇ ਪਿਆ ਕਿਉਂ ਨਹੀਂ ਦਿਸਿਆ, ਕੀ ਕਾਰਨ ਬਣੇ ਨੇ, ਤਾਂ ਇਸ ਨੂੰ ਲੈ ਕੇ ਕਾਫੀ ਸਵਾਲ ਖੜੇ ਹੁੰਦੇ ਨੇ। ਤਾਂ ਇਸ ਬਾਰੇ ਹੁਣ ਆਉਣ ਵਾਲੇ ਦਿਨਾਂ 'ਚ ਪੁਲਿਸ ਕੀ ਵੱਡੇ ਖੁਲਾਸੇ ਕਰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਮੌਕੇ ਪਹੁੰਚੇ ਪੁਲਿਸ ਅਧਿਕਾਰੀ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
ਸਰ, ਅਨਨੋਨ ਡੈੱਡ ਬੋਡੀ ਹੈ ਜੀ। ਅੱਜ ਇਸ ਦੇ ਬਾਰੇ ਕੁਝ ਨਹੀਂ ਪਤਾ ਜੀ।
ਸਰ, ਘੰਟਾ ਕੁ ਪਹਿਲਾਂ ਆਪਾਂ ਨੂੰ ਪਤਾ ਲੱਗਾ ਜੀ, ਸੂਚਨਾ ਮਿਲੀ ਸੀ ਕਿਸੇ ਦੀ ਵੀ ਇੱਥੇ ਬੋਡੀ ਪਈ ਹੈ ਜੀ। ਅਸੀਂ ਮੌਕੇ ਤੇ ਪੁੱਜੇ ਹਾਂ ਜੀ। ਕੁਛ ਨਹੀਂ ਕਹਿ ਸਕਦੇ ਜੀ। ਅਸੀਂ ਇਹਨਾਂ ਨੂੰ ਪਹਿਚਾਣ ਵਾਸਤੇ 72 ਘੰਟੇ ਵਾਸਤੇ ਮੋਰਚਰੀ ਵਿੱਚ ਰਖਾਵਾਂਗੇ ਸਿਵਲ ਹਸਪੀਟਲ ਖਰੜ। ਅਗਰ ਇਹ ਸ਼ਨਾਖਤ ਹੁੰਦੀ ਹੈ ਜਾਂ ਜੋ ਡਾਕਟਰ ਦੱਸੇਗਾ ਕਿ ਇਸ ਦੀ ਡੈਥ ਕਿਸ ਤਰ੍ਹਾਂ ਹੋਈ ਹੈ, ਪਹਿਚਾਣ ਹੈ ਜਾਂ ਕੁਛ ਨਹੀਂ ਸਰ, ਨਹੀਂ ਕੁਛ ਨਹੀਂ ਕਹਿ ਸਕਦੇ ਜੀ। ਇਸ ਦੇ ਬਾਰੇ ਅੱਜ ਆਪਾਂ ਕੁਛ ਨਹੀਂ ਕਹਿ ਸਕਦੇ।